ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਨਾ ਅੱਜ ਚੱਲੇ ਆ ਕੰਪਨੀ ਬਾਗ, ਜਿੱਥੇ ਸ਼ੇਰੇ ਪੰਜਾਬ Maharaja Ranjit Singh ਦਾ ਨਾ ਪਨੋਰਮਾ ਜਿਹੜਾ ਬਣਾਇਆ ਉਹਨਾਂ ਨੇ, ਤੇ ਉਹ 'ਚ ਛੇ ਜਿਹੜੇ ਉਹਦੇ ਮੇਜਰ ਯੁੱਧ ਆ ਉਹ ਤੇ ਖਾਸ ਖਾਸ ਜੀਵਨ ਦੇ ਜਿਹੜੇ ਉਹਦੇ ਅੰਸ਼ ਆ ਨਾ ਉਹ ਵਿਖਾਏ ਆ। ਤੇ ਆਪਾਂ ਚੱਲਦੇ ਆ ਫਿਰ ਕੰਪਨੀ ਬਾਗ, ਜਿਹੜਾ ਦਰਬਾਰ ਸਾਹਿਬ ਤੋਂ ਮੇਰਾ ਖਿਆਲ ਦੋ ਕੁ ਕਿਲੋਮੀਟਰ ਦੂਰ ਆ, ਦੋ ਢਾਈ ਕਿਲੋਮੀਟਰ ਦੂਰ ਆ। ਤੇ ਉਹ ਚੁਰਾਸੀ ਏਕੜ ਦੇ ਵਿੱਚ ਨਾ Maharaja Ranjit Singh ਨੇ ਜਿਹੜਾ ਨਾ ਰਾਮਬਾਗ ਜਿਹੜਾ ਬਣਾਇਆ ਸੀ, ਉਹਦੇ ਵਿੱਚ ਸਥਿਤ ਆ। ਤੇ ਅੱਜ ਉਹਨੂੰ ਕੰਪਨੀ ਬਾਗ ਵੀ ਕਹਿ ਦਿੰਦੇ ਆ। ਚੱਲਦੇ ਹਾਂ ਜੀ ਆਪਾਂ ਫਿਰ। ਹਾਂਜੀ, ਆ ਜੀ ਟਿਕਟ ਕਾਊਂਟਰ ਤੇ ਆਪਾਂ ਭਾਜੀ ਹੁਣਾਂ ਕੋਲ ਲੈਣ ਲੱਗੇ ਜਾਂ ਟਿਕਟ।
Maharaja Ranjit Singh ਪਨੋਰਮੇ ਦਾ, Maharaja Ranjit Singh ਪਨੋਰਮੇ।
ਹਾਂਜੀ, Maharaja Ranjit Singh ਪਨੋ- ਪਨੋਰਮਾ। ਹਾਂ, ਕਿਆ ਬਾਤ ਆ ਭਾਜੀ। ਹੋਰ ਕਿੰਨੇ ਕੁ ਬੰਦੇ ਆਉਂਦੇ ਆ?
ਸਰ, ਪਹਿਲਾਂ ਤੋਂ ਜ਼ਿਆਦਾ ਆਉਂਦੇ ਹੁੰਦੇ ਸੀ, ਹੁਣ ਥੋੜ੍ਹੇ ਘੱਟ ਆਉਣ ਲੱਗ ਪਏ ਆ। ਹੁਣ ਤਿੰਨ ਚਾਰ ਸੌ ਦੇ ਕਰੀਬ ਬੰਦੇ, ਤੇ ਤਿੰਨ ਕੁ ਸੌ ਦੇ, ਦੋ ਤਿੰਨ ਸੌ ਦੇ ਕਰੀਬ ਆਉਂਦੇ ਆ।
ਆ ਜੇ ਮਾ- Maharaja Ranjit Singh ਪਨੋਰਮਾ। ਇਹ ਨਾ ਜਦੋਂ ਆਪਾਂ ਮਾਲ ਰੋਡ ਤੇ ਹੁੰਦੇ ਆ ਨਾ, ਉਹ ਉਦੋਂ ਆਪਾਂ ਕੰਪਨੀ ਬਾਗ ਨੂੰ ਮੁੜਦੇ ਆ ਨਾ, ਤੇ ਉਹਦੇ ਠੰਡੀ ਖੂਹੀ ਦੇ ਸਾਹਮਣੇ।
ਠੰਡੀ ਖੂਹੀ ਦੇ ਸਾਹਮਣੇ
ਤੇ ਆ ਅੰਦਰੋਂ ਵੇਖੋ ਵਿਊ ਕਿੱਡਾ ਸ਼ਾਨਦਾਰ ਆ। ਤੇ ਸਿਰਫ ਟਿਕਟ ਹੈਗੀ ਦਸ ਰੁਪਈਏ ਨਾਮ ਮਾਤਰ। ਤੇ
ਸਾਡੇ ਜੇਈ ਸਾਹਿਬ ਹੋਸਟਲ ਦਿੱਤੀ, ਉਹਨਾਂ ਨੂੰ ਮਿਲ ਕੇ ਆਉਣਾ ਜੀ।
ਠੀਕ ਹੈ ਜੀ। ਆਹ ਵੇਖੋ, ਆ ਜਿਹੜੇ ਘੋੜਸਵਾਰ ਖੜਾ, ਇਹ ਨਾ ਦਰਬਾਨ ਆ। ਆਸੇ ਪਾਸੇ ਤੁਸੀਂ ਆ ਵੇਖੋਗੇ ਨਾ, ਬਹੁਤ ਵਧੀਆ ਜਿਹੜਾ ਇਹਨਾਂ ਨੇ ਨਾ ਇਹ ਬਾਗ ਬਗੀਚਾ ਲਾਇਆ ਵਾ। ਹਾਂਜੀ, ਟੋਟਲ ਇਹਦਾ ਏਰੀਆ ਚੁਰਾਸੀ ਏਕੜ ਹੀ ਰਾਮਬਾਗ ਦਾ ਕਿਸੇ ਵੇਲੇ। ਹਾਂਜੀ, ਤੇ ਹੁਣ ਸੱਤਰ ਏਕੜ ਤਾਂ ਹੁਣ ਵੀ ਹੈਗਾ, ਇਸ ਵੇਲੇ ਵੀ ਮੌਜੂਦ ਆ। ਤੇ ਜੇ ਤੁਸੀਂ ਪੁਰਾਣੇ ਦਰਖਤ ਵੇਖੋਗੇ ਨਾ Maharaja Ranjit Singh ਦੇ ਟਾਈਮ ਦੇ, ਤੇ ਇਹ ਅਠਾਰਾਂ ਸੌ ਅਠਾਰਾਂ ਦੇ ਲਾਗੇ ਛਾਗੇ ਦੇ ਲੱਗੇ ਜੇ। ਤੇ ਜੇ ਮੈਂ ਤੁਹਾਨੂੰ ਆਹ ਇੱਕ ਦਰਖਤ ਵਿਖਾਵਾਂ ਨਾ, ਤੇ ਤੁਸੀਂ ਇਹ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਕਿੱਡਾ ਤਗੜਾ ਦਰਖਤ ਆ। ਜੇ ਲਗਭਗ ਦੋ ਸੌ ਸਾਲ ਪੁਰਾਣਾ ਦਰਖਤ ਆ। ਤੇ ਇਹ ਆਹ ਵੇਖੋ, ਇਹਦਾ ਆਕਾਰ ਵੇਖੋ। ਬੰਦਾ ਜਿਹੜਾ ਕਿ ਮੇਰੇ ਖਿਆਲ ਆ ਦਸ ਬੰਦੇ ਇਕੱਠੇ ਹੋ ਕੇ ਮਸਾਂ ਹੀ ਆ ਜੇ ਐਂ ਜੱਫਾ ਮਾਰ ਸਕਣ ਇਹਨੂੰ। ਬਹੁਤ ਤਗੜਾ ਦਰਖਤ ਆ। ਮੇਰੇ ਨਾਲ ਅੱਜ ਨਾ ਬਾਬਾ ਲਖਬੀਰ ਸਿੰਘ ਵੀ ਆਏ ਆ। ਇਹਨਾਂ ਵੀ ਇੱਥੇ ਆ ਕੇ ਨਾ ਕਿਤੇ ਆਏ ਨਹੀਂ, ਕਹਿੰਦੇ ਅੱਜ ਵੇਖ ਕੇ ਆਣਾ ਵੀ ਜਿਹੜਾ ਆਪਣੇ ਸ਼ੇਰੇ ਪੰਜਾਬ ਦਾ ਜਿਹੜਾ ਇਤਿਹਾਸ ਆ, ਜਿਹੜਾ ਇੱਥੇ ਜੰਗਾਂ ਯੁੱਧਾਂ ਦਾ ਦ- ਦਰਸਾਇਆ, ਉਹਨੂੰ ਵੇਖਣਾ ਵਾ। ਤੇ ਆਹ ਜੇ ਜੀ Maharaja Ranjit Singh ਪਨੋਰਮਾ ਦਾ ਹੀ ਇਮਾਰਤ, ਤੇ ਦੋ ਦਰਬਾਨ ਇੱਥੇ ਐ ਖੜੇ ਆ, ਪਹਿਰਾ ਦੇਣ ਡੇ ਆ, ਜਿਹੜੇ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਬਣਾਏ। ਲੱਗਦਾ ਇਹ ਆ ਵੀ ਅਸਲ ਹੀ ਹੈਗੇ ਆ। ਆਹ ਜੇ ਜੀ ਐਂਟਰੈਂਸ ਇਹਦੀ, ਤੇ ਐਂਟਰੈਂਸ ਤੇ ਹੀ ਨਾ ਆ Maharaja Ranjit Singh ਦੀ ਜਿਹੜੀ ਨਾ ਫੋਟੋ ਲੱਗੀ ਆ, ਇਹ Maharaja Ranjit Singh ਦੀ ਨਾ ਬਚਪਨ ਦੀ ਤਸਵੀਰ ਜਿਹੜੀ ਆ ਉਹ ਲਾਈ ਗਈ ਆ ਅਤੇ ਉਹ ਦ੍ਰਿਸ਼ ਵੀ ਪੂਰਾ ਪੇਸ਼ ਕੀਤਾ, ਉਹ ਵੀ ਮੈਂ ਵਿਖਾਉਂਦਾ ਤੁਹਾਨੂੰ। ਇਹ 'ਚ Maharaja Ranjit Singh ਦਾ ਜਿਹੜਾ ਜਨਮ ਨਾ ਤੇਰ੍ਹਾਂ ਨਵੰਬਰ ਸਤਾਰਾਂ ਸੌ ਅੱਸੀ ਦਾ ਦੱਸਿਆ ਅਤੇ ਜਿਹੜਾ Maharaja Ranjit Singh ਦਾ ਪਹਿਲਾ ਨਾਂ ਨਾ ਉਹ ਬੁੱਧ ਸਿੰਘ ਸੀ। ਬੁੱਧ ਸਿੰਘ ਵੈਸੇ ਇਹਦਾ ਲੱਕੜ ਦਾ ਦੇ ਨਾਂ ਨਾਮ ਵੀ ਮੈਂ ਜਿਹੜਾ ਪੜ੍ਹਿਆ ਨਾ ਬਾਬਾ ਆਪਣਾ ਬਾਬਾ ਬੁੱਧ ਸਿੰਘ ਹੀ, ਜਿਹੜਾ ਦੇਸਾ ਬੁੱਧ ਸਿੰਘ ਦੇ ਨਾਂ ਨਾਲ ਮਸ਼ਹੂਰ ਹੋਇਆ ਅਤੇ ਇਹ ਬਾਅਦ 'ਚ ਫਿਰ ਬਦਲ ਕੇ ਨਾ ਇਹਨਾਂ ਦਾ ਨਾਂ ਜਿਹੜਾ Ranjit Singh ਜਿਹੜਾ ਰੱਖਿਆ ਗਿਆ। ਨਾਂ ਜਿਹੜਾ ਨਾ ਉਹ ਇੱਕ ਬੱਚੇ ਨੂੰ ਨਾ ਉਤਸ਼ਾਹਤ ਕਰਨ ਵਾਸਤੇ ਬੜੀ ਵੱਡੀ ਜਿਹੜੀ ਉਹਦੀ ਦੇਣ ਹੁੰਦੀ ਹੈ। ਜਦੋਂ ਆਪਾਂ ਨਾਂ ਉਹਦਾ ਰਣਜੀਤ ਸਿੰਘ ਰੱਖ ਦੇਣਾ ਨਾ ਅਤੇ ਉਹਨੇ ਬੱਚੇ ਨੇ ਵੀ ਉਹਦੇ ਜਦੋਂ ਮੀਨਿੰਗ ਪਤਾ ਲੱਗਣੇ ਆ ਤਾਂ ਉਹ ਇਸ ਕੰਮ ਲਈ ਜਿਹੜਾ ਨਾ ਜਦੋਂ ਜਦ ਕਰਦਾ ਰਹਿਣਾ ਵੀ ਮੇਰਾ ਨਾਮ ਬੜਾ ਉੱਚਾ ਅਤੇ ਕੰਮ ਮੈਂ ਉਹੋ ਜਿਹਾ ਹੀ ਕਰਾਂ ਜਿਹੜਾ ਮੇਰਾ ਨਾਮ ਉਹਦੇ ਵਰਗੇ। ਅਤੇ ਆਹ ਸਾਰਾ ਦ੍ਰਿਸ਼ ਜਿਹੜਾ ਨਾ ਬੜੇ ਸੋਹਣੇ ਢੰਗ ਨਾਲ ਜਿਹੜਾ ਇਹਨਾਂ ਨੇ ਦਰਸਾਇਆ ਵਾ। ਆਹ ਛ ਛੋਟਾ ਬਾਲ ਜਿਹੜਾ ਆਹ ਥੱਲੇ ਖੇਡਣ ਡਿਆ, ਉਦੋਂ ਨਾਮ ਬੁੱਧ ਸਿੰਘ ਸੀ। ਆਹ ਨਾ Maharaja Ranjit Singh ਦੇ ਵਿਆਹ ਦਾ ਦ੍ਰਿਸ਼ ਆ। ਹਾਂਜੀ, ਅਤੇ ਬਹੁਤ ਵੇਖੋ ਇੰਝ ਲੱਗਦਾ ਜਿਸ ਤਰ੍ਹਾਂ ਇਹਦਾ ਆਪਾਂ ਇੱਕ ਹਿੱਸਾ ਹੀ ਬਣ ਗਏ ਹਾਂ। ਆਹ ਬਹੁਤ ਲਾਗੋਂ ਕਰਕੇ ਮੈਂ ਤੁਹਾਨੂੰ ਵਿਖਾਉਂਦਾ Maharaja Ranjit Singh ਅਤੇ ਨਾਲ ਮਹਿਤਾਬ ਕੌਰ, ਬੀਬੀ sada kaur ਜਿਹੜੀ ਉਹਨਾਂ ਦੀ ਸੱਸ ਆ ਉਹ ਦਿਖਾਈ ਦਿੰਦੀ। ਬਾਕੀ ਜਿਹੜੇ ਦਰਬਾਰੀ ਅਤੇ ਬਾਕੀ ਹੋਰ ਜਿਹੜੇ ਉਹਨਾਂ ਦੇ ਖਾਸ ਜਿਹੜੇ ਬੰਦੇ ਨਾ ਉਹ ਆ। ਆਹ ਦ੍ਰਿਸ਼ ਜਿਹੜਾ ਨਾ ਇਹ killa gobindgarh ਦਾ ਅਤੇ ਜਿਹੜਾ ਜਮਜਮਾ ਤੋਪ ਆ ਨਾ ਜਿਹੜੀ ਮਾਈ ਸੁੱਖਾਂ ਤੋਂ ਜਿਹੜਾ ਕਬਜ਼ਾ ਲਿਆ ਭੰਗੀਆਂ ਦੇ ਜਿਹੜੇ ਪਰਿਵਾਰ ਚੋਂ ਸੀ, ਅਤੇ ਉਦੋਂ ਦਾ ਦ੍ਰਿਸ਼ ਹੈਗਾ ਜੀ। ਹਾਂਜੀ, ਅਤੇ ਆਹ ਤੋਪ ਆ ਜਿਹਨੇ ਬਹੁਤ ਵੱਡੀਆਂ ਜਿਹੜੀਆਂ ਜਿੱਤਾਂ ਜਿਹੜੀਆਂ ਨਾ ਅੱਗੇ ਜਾ ਕੇ ਜਿਹੜੀਆਂ ਪ੍ਰਾਪਤ ਕੀਤੀਆਂ ਤਾਂ ਬੜੀ ਵੱਡੀ ਇਹਦੀ ਸਹਾਇਤਾ ਕੀਤੀ ਮਹਾਰਾਜੇ ਰਾਜ 'ਚ। ਹੈ ਨਾ ਅਠਾਰਾਂ ਸੌ ਤੀਹ 'ਚ ਜਿਹੜਾ Maharaja Ranjit Singh ਨੇ ਨਾ ਜਿਹੜੀ ਸੇਵਾ ਕਰਾਈ ਨਾ ਦਰਬਾਰ ਸਾਹਿਬ ਦੀ, ਉਹਦਾ ਦ੍ਰਿਸ਼ ਇਹਨਾਂ ਨੇ ਲਿਖਿਆ ਵਾ। Maharaja Ranjit Singh ਜਿਹੜੇ ਆ ਆਪ ਖੜ੍ਹੇ ਆ ਅਤੇ ਆਪਣੀਆਂ ਹਦਾਇਤਾਂ ਦੇ ਰਹੇ ਆ। ਹਾਂਜੀ, ਅਤੇ ਉਹ ਅੰਦਰ ਵੇਖੋ ਤੁਸੀਂ ਸੇਵਾ ਹੋਣ ਡਈ ਆ ਉੱਪਰ ਆਪਣਾ ਪੰਨਿਆਂ ਦੀ। ਅਤੇ ਅਠਾਰਾਂ ਸੌ ਤੀਹ 'ਚ ਜਿਹੜੀ ਇਹ ਸੇਵਾ ਜਿਹੜੀ ਹੈ ਨਾ ਇਹ ਹੋਈ ਆ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ। Maharaja Ranjit Singh ਜਿਹੜੇ ਨਾ ਧਰਮ ਨਿਰਪੱਖ ਜਿਹੜੇ ਨਾ ਉਹ ਰਾਜਾ ਸੀ। ਆਹ ਉਹਦੀ ਇੱਕ ਜਿਉਂਦੀ ਜਾਗਦੀ ਮਿਸਾਲ ਆ, ਜਿਹੜਾ ਕਾਂਗੜੇ ਦਾ ਮੰਦਰ ਆ ਨਾ ਉਹ 'ਤੇ ਵੀ ਸੋਨੇ ਦੀ ਜਿਹੜੀ ਇਹਨਾਂ ਨੇ ਸੇਵਾ ਕਰਾਈ ਸੀ ਜੇ। ਆ ਲਓ ਜੀ, ਜਿੱਥੇ Maharaja Ranjit Singh ਦੀਆਂ ਛੇ ਮੇਜਰ ਜਿਹੜੀਆਂ ਜਿਹੜੀਆਂ ਯੁੱਧ ਆ ਨਾ ਉਹਨਾਂ ਦੇ ਦ੍ਰਿਸ਼ ਜਿਹੜੇ ਨਾ ਬਣਾਇਆ। ਤਾਂ ਆਪਾਂ ਜੇ ਇੱਥੋਂ ਸ਼ੁਰੂ ਕਰਕੇ ਨਾ ਜਦੋਂ ਆਪਾਂ ਸਿੱਧਾ ਸਿੱਧਾ ਹੀ ਦੇਖਾਂਗੇ ਨਾ, ਸਾਰੇ ਛੇ ਯੁੱਧਾਂ ਦਾ ਇਹ ਵਰਣਨ ਆ। ਤੇ ਜੇ ਮੈਂ ਇਸ ਤਰ੍ਹਾਂ ਹੀ ਤੁਹਾਨੂੰ ਵਿਖਾ ਦਾਂ ਨਾ ਤੇ ਪੂਰੀ ਤਰ੍ਹਾਂ ਆਪਣੀ ਸਮਝ 'ਚ ਨਹੀਂ ਪੈਣੀ। ਆਵਾਜ਼ਾਂ ਵੀ ਪੂਰੀਆਂ ਇੰਝ ਜਿਸ ਤਰ੍ਹਾਂ ਯੁੱਧ ਦੇ ਮੈਦਾਨ 'ਚ ਆਪਾਂ ਆ ਗਏ ਹੁੰਦੇ ਨਾ, ਇਸ ਤਰ੍ਹਾਂ ਲੱਗਦਾ। ਇਹ ਛੇ ਯੁੱਧ ਆ, ਇਹਨਾਂ ਦਾ ਇਕੱਲੇ ਇਕੱਲੇ ਦਾ ਵਰਣਨ ਕਰਕੇ ਨਾ ਤੇ ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਵੱਖਰਾ ਵੱਖਰਾ ਵਿਖਾਵਾਂ। ਤੇ ਇੱਧਰ Maharaja Ranjit Singh ਦਾ ਜਿਹੜਾ ਨਾ ਆਹ ਦਵਾ ਦੀਵਾਨ ਲੱਗਾ ਪੂਰਾ, ਤੇ ਇਹਦੇ ਬਾਰੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਵਿਖਾਨਾ। ਆਹ ਜਿਹੜਾ ਦ੍ਰਿਸ਼ ਹੈ ਨਾ ਸਤਾਰਾਂ ਸੌ ਤੇ ਅਠਾਨਵੇਂ ਦਾ ਜੇ, ਜਿਹ 'ਚ ਨਾ ਇਹਨਾਂ ਨੇ ਲਾਹੌਰ ਦੇ ਕਿਲ੍ਹੇ ਦੀ ਜਿਹੜੀ ਹੈ ਨਾ ਉਹ ਜਿੱਤ ਪ੍ਰਾਪਤ ਕੀਤੀ ਸੀ। ਤੇ ਉਸ ਟਾਈਮ 'ਤੇ ਅਹਿਮਦ ਸ਼ਾਹ ਅਬਦਾਲੀ ਦਾ ਜਿਹੜਾ ਪੋਤਰਾ ਸੀ ਸ਼ਾਹ ਜਮਨ, ਜਿਹੜਾ ਇੱਥੇ ਉਦੋਂ ਕਾਬਜ ਸੀ, ਤੇ ਇਹ ਉਸ ਚੀਜ਼ ਉਹਦਾ ਜਿਹੜਾ ਨਾ ਦ੍ਰਿਸ਼ ਜਿਹੜਾ ਬਹੁਤ ਵਧੀਆ ਢੰਗ ਨਾਲ ਇਹਨਾਂ ਦਰਸਾਇਆ। ਤੇ ਆਹ ਵੇਖਣ ਨੂੰ ਤੁਸੀਂ ਦੇਖੋ ਧਿਆਨ ਨਾਲ, ਜੇ ਇੰਝ ਲੱਗਦਾ ਜਿਸ ਤਰ੍ਹਾਂ ਆਪਾਂ ਯੁੱਧ 'ਚ ਹੀ ਹੈਗੇ ਆ। ਸਾਰੇ ਪਾਸੋਂ ਆਵਾਜ਼ਾਂ ਵੀ ਜਿਹੜੀਆਂ ਨਾ ਉਸੇ ਤਰ੍ਹਾਂ ਆਉਣ ਡੀਆਂ ਵਾ ਜਿਸ ਤਰ੍ਹਾਂ ਯੁੱਧ ਚੱਲਣ ਡਿਆ। ਆਹ ਜਿਹੜਾ ਦ੍ਰਿਸ਼ ਦੇਖਦੇ ਹੋ ਨਾ ਤੁਸੀਂ, ਇਹ ਹੈਗਾ ਅਠਾਰਾਂ ਸੌ ਨੌ ਦਾ, ਜਿਹੜਾ ਗੋਰਖਿਆਂ ਨਾਲ ਲੜਾਈ ਹੋਈ ਤੇ ਕਾਂਗੜੇ ਕਿਲ੍ਹੇ ਦਾ ਜਿਹੜਾ ਨਾ ਕਬਜ਼ਾ ਲਿਆ। ਕਹਿੰਦੇ ਬਹੁਤ ਘਮਸਾਨ ਦਾ ਯੁੱਧ ਹੋਇਆ ਸੀ ਤੇ ਗੋਰਖੇ ਵੀ ਬੜੇ ਬਹਾਦਰੀ ਨਾਲ ਲੜੇ ਸੀ, ਪਰ ਸਿੰਘਾਂ ਦੇ ਜਿਹੜੇ ਲੰਮੀਆਂ ਤਲਵਾਰਾਂ ਦੇ ਅੱਗੇ ਜਿਹੜਾ ਨਾ ਉਹਨਾਂ ਦਾ ਕੋਈ ਵਾਹ ਪੇਸ਼ ਨਹੀਂ ਸੀ ਗਈ। ਤੇ ਉਹ 'ਚ ਇਹ Maharaja Ranjit Singh ਦੀ ਜਿਹੜੀ ਉਹ ਮੇਜਰ ਜਿੱਤ ਪ੍ਰਾਪਤ ਹੋਈ ਸੀ। ਆਹ ਜਿਹੜਾ ਤੀਸਰਾ ਦ੍ਰਿਸ਼ ਆ ਨਾ, ਇਹ ਅਠਾਰਾਂ ਸੌ ਤੇ ਤੇਰਾਂ ਦਾ, ਜਿਹੜਾ ਅਟਕ ਦੀ ਜਿਹੜੀ ਹੈ ਨਾ ਜੰਗ ਦਾ ਵਾ। ਤੇ ਇਹ ਜਿਹੜਾ ਅਫਗਾਨਿਸਤਾਨ ਦੀ ਜਿਹੜਾ ਹੱਦ ਦੇ ਉੱਤੇ ਅਟਕ, ਤੇ ਜੇ ਇੱਥੇ ਕਬਜ਼ਾ ਹੋ ਜਾਂਦਾ ਤੇ ਫਿਰ ਉਹ ਸਾਰਾ ਜਿਹੜਾ ਹਿੰਦੁਸਤਾਨ ਜਿਹੜਾ ਇੱਥੋਂ ਫ੍ਰੀ ਹੋ ਜਾਂਦਾ ਸੀ ਅਫਗਾਨਾਂ ਤੋਂ। ਤੇ ਮਹਾਰਾਜ ਨੇ ਇੱਥੇ ਬਹੁਤ ਬਹਾਦਰੀ ਨਾਲ ਸਾਰੇ ਜਿਹੜੀ ਇਹਨਾਂ ਦੀ ਫੌਜ ਨੇ ਲੜਾਈ ਕੀਤੀ ਤੇ ਇਹ 'ਚ ਜਿੱਤ ਪ੍ਰਾਪਤ ਕੀਤੀ ਅਠਾਰਾਂ ਸੌ ਤੇਰਾਂ 'ਚ। ਜੇ ਉਹਦਾ ਦ੍ਰਿਸ਼ ਬਹੁਤ ਆਹ ਵੇਖੋ, ਆਹ ਆਵਾਜ਼ਾਂ ਵੀ ਸੁਣਦੇ ਹੋ ਤੁਸੀਂ, ਤੇ ਇਹ ਬਿਲਕੁਲ ਯੁੱਧ ਦਾ ਮੈਦਾਨ ਹੀ ਜਿਹੜਾ ਲੱਗਦਾ ਸਾਨੂੰ ਅੰਦਰੋਂ ਤਾਂ ਬਈ ਪਤਾ ਨਹੀਂ ਲੱਗਦਾ ਵੀ ਅਸੀਂ ਮਤਲਬ ਯੁੱਧ ਦੇ ਮੈਦਾਨ ਤੋਂ ਬਾਹਰ ਆ। ਆਹ ਦ੍ਰਿਸ਼ ਜਿਹੜਾ ਨਾ ਇਹ ਅਠਾਰਾਂ ਸੌ ਅਠਾਰਾਂ ਦਾ ਵਾ, ਜਦੋਂ ਪ੍ਰਿੰਸ ਜਿਹੜਾ ਖੜਗ ਸਿੰਘ ਨੇ ਸੋਲਾਂ ਸਾਲ ਦੀ ਉਮਰ 'ਚ ਨਾ ਇਹ ਆਪਣਾ ਜਿਹੜਾ ਹੈਗਾ ਸਤਲੁਜ ਤੇ ਰਾਵੀ ਦਰਿਆ ਦੇ ਉੱਤੇ ਮੁਲਤਾਨ ਕਿਲ੍ਹੇ ਦਾ ਜਿਹੜਾ ਨਾ ਯੁੱਧ ਜਿਹੜਾ ਸੀ ਨਾ ਉਹ ਜਿੱਤਿਆ ਤੇ ਮੁਲਤਾਨ ਕਿਲ੍ਹੇ ਨੂੰ ਸਾਰ ਕੀਤਾ। ਤੇ ਇਹ 'ਚ ਤੋਪ ਜਮਜਮਾ ਨੇ ਨਾ ਜਿਹੜਾ ਮੇਜਰ ਪਾਰਟ ਅਦਾ ਕੀਤਾ ਸੀ। ਜੇ ਫੌਜ 'ਚ ਦੇਖੋਗੇ ਹਰ ਤਰ੍ਹਾਂ ਦੇ ਮਤਲਬ ਉਸ ਟਾਈਮ 'ਤੇ ਜਿਹੜੇ ਲੋਕ ਆ ਹੈਗੇ ਸੀ ਵਿੱਚ ਪ੍ਰਿੰਸ ਦੇ ਨਾਲ ਜਿਹੜੇ ਗੋਰੇ ਵੀ ਆ ਕੁਛ ਤੇ ਬਾਕੀ ਆਪਣੇ ਆ। ਤੇ ਆਹ ਜਿਹੜੀ ਜਮਜਮਾ ਤੋਪ ਵੀ ਜਿਹੜੀ ਆ ਉਹ ਅੱਗੇ ਸਿੰਘ ਲੈ ਕੇ ਜਿਹੜਾ ਚਲਾਉਣ ਡਿਆ, ਤੇ ਇਹਨੇ ਮੇਜਰ ਪਾਰਟ ਜਿਹੜਾ ਨਾ ਇਹ 'ਚ ਅਦਾ ਕੀਤਾ ਸੀ ਇਹ ਜ- ਜਿੱਤ 'ਚ।
ਆਹ ਜਿਹੜਾ ਦ੍ਰਿਸ਼ ਹੈ ਨਾ ਅਠਾਰਾਂ ਸੌ ਉੱਨੀ ਦਾ ਜੇ, ਸੋਪੀਆ ਦੇ ਮੈਦਾਨ 'ਚ ਨਾ ਕਸ਼ਮੀਰ ਦੇ ਲਈ ਯੁੱਧ ਹੋ ਰਿਹਾ, ਜਿਹ 'ਚ akali foola singh, ਪ੍ਰਿੰਸ ਖੜਕ ਸਿੰਘ ਤੇ ਨਿਹੰਗ ਫੌਜਾਂ ਨੇ ਤੇ ਨਾਲ ਮਿਸਰ ਦੀਵਾਨ ਚੰਦ ਜਿਹੜੇ ਸੀ ਨਾ, ਇਹਨਾਂ ਨੇ ਹਿੱਸਾ ਲਿਆ। ਆਹ akali foola singh ਜੀ ਵੀ ਹੈਗੇ ਆ ਤੇ ਆਹ ਪ੍ਰਿੰਸ ਖੜਕ ਸਿੰਘ ਨਾਲ ਹੀ। ਤੇ ਆਹ ਜਿਹੜਾ ਦ੍ਰਿਸ਼ ਆ ਨਾ, ਇਹ ਪੂਰਾ ਇਹ ਮਤਲਬ ਉਸ ਟਾਈਮ ਦਾ ਜਦੋਂ ਅਠਾਰਾਂ ਸੌ ਉੱਨੀ 'ਚ ਜਿਹੜਾ ਇਹ ਯੁੱਧ ਹੋਇਆ ਸੋਪੀਆ ਦੇ ਮੈਦਾਨ 'ਚ ਕਸ਼ਮੀਰ ਦੇ ਲਈ, ਤੇ ਕਸ਼ਮੀਰ ਦੀ ਜਿੱਤ ਪ੍ਰਾਪਤ ਕੀਤੀ ਇਹਨਾਂ ਨੇ। ਤੇ ਇਹ ਪੰਜਵੀਂ ਯੁੱਧ ਹੀ ਜਿਹੜੀ ਆ ਇੱਥੇ ਇਹਨਾਂ ਨੇ ਦਿਖਾਈ ਆ। ਆਹ ਜਿਹੜਾ ਦ੍ਰਿਸ਼ ਹੈ ਨਾ ਅਠਾਰਾਂ ਸੌ ਤੇਈ ਦਾ ਵਾ, ਤੇ ਇਸ ਯੁੱਧ 'ਚ Maharaja Ranjit Singh ਨੇ ਆਪ ਜਿਹੜੀ ਅਗਵਾਈ ਕੀਤੀ ਆ। ਤੇ ਇਹ 'ਚ ਜਿਹੜਾ ਨਾ ਅਫਗਾਨਿਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਆਜ਼ਮ ਖਾਨ ਤੇ ਹੋਰ ਜਿਹੜੇ ਧਾੜਵੀ ਉਹਨਾਂ ਨੂੰ ਨਾਲ ਲੈ ਕੇ ਉਹਨੇ ਅਟੈਕ ਕੀਤਾ ਸੀ, ਤੇ ਨੌਸ਼ਹਿਰੇ ਦੇ ਨੇੜੇ ਲੰਡੇ ਦਰਿਆ ਤੇ ਜਿਹੜਾ ਇਹ ਯੁੱਧ ਹੋਇਆ, ਇਹਦਾ ਦ੍ਰਿਸ਼ ਵੀ ਬਹੁਤ ਮਤਲਬ ਇਹਨਾਂ ਨੇ ਉਸੇ ਤਰ੍ਹਾਂ ਇਨ ਬਿਨ ਜਿਹੜਾ ਉਲੀਕਿਆ ਵਾ। ਤੇ ਨਾਲ ਉਸੇ ਤਰ੍ਹਾਂ ਹੀ ਆ ਆਵਾਜ਼ਾਂ ਜਿਹੜੀਆਂ ਨਾ ਇੱਥੇ ਬਿਲਕੁਲ ਸਾਊਂਡ ਉਸੇ ਤਰ੍ਹਾਂ ਹੀ ਇੰਝ ਲੱਗਦਾ ਜਿਸ ਤਰ੍ਹਾਂ ਸਾਹਮਣੇ ਜਿਹੜੀਆਂ ਨਾ ਉਹ ਲੜਾਈ ਹੋਣ ਡਈ ਆ। ਜਿਹੜਾ ਚਿੱਤਰ ਆ ਨਾ ਅਠਾਰਾਂ ਸੌ ਇਕਤਾਲੀ 'ਚ ਇੱਕ ਪੇਂਟਰ ਆ ਤਿਆਰ ਕੀਤਾ, ਤੇ ਬੜੀ ਕਲਾਕਾਰੀ ਨਾਲ ਇਹਨੇ ਹਰੇਕ ਦੇ ਆ ਜਿਸ ਤਰ੍ਹਾਂ ਨਾ ਮੈਂ ਨਾਲ ਫੋਟੋ ਅਟੈਚ ਕਰੂੰਗਾ, ਉਹਦੇ ਵਿੱਚ ਇਹਨੇ ਇਕੱਲੇ ਇਕੱਲੇ ਦੇ ਨਾਮ ਵੀ ਲਿਖੇ ਆ। Maharaja Ranjit Singh ਜਿਹੜਾ ਆ ਸਾਹਮਣੇ ਦਿਖਦੇ ਆ, ਬਾਕੀ ਸਾਰਿਆਂ ਦੇ ਵੀ ਉਹਨੇ ਨਾਂ ਲਿਖੇ ਆ ਵੀ ਇਹ ਕਿਹੜਾ ਕਿਹੜਾ ਵਾ ਜਿਹਦੀ ਇਹਨੇ ਮੈਂ ਤਸਵੀਰ ਬਣਾਈ ਆ। ਕੋਸ਼ਿਸ਼ ਕੀਤੀ ਉਹਨੇ ਬੜੀ ਮਤਲਬ ਜੋ ਐਕਚੁਅਲ ਆ ਉਹਦੇ ਲਾਗੇ ਛਾਗੇ ਜਿਹੜੀ ਆ ਪਹੁੰਚਣ ਦੀ। ਤੇ ਇੱਥੋਂ ਲੱਗਦਾ ਹੀ ਆ ਵੀ ਆ ਜਦੋਂ ਇੱਥੋਂ ਵੇਖਾਂਗੇ ਲੱਗਦਾ ਦਰਬਾਰ ਲੱਗਾ ਹੋਇਆ Maharaja Ranjit Singh ਦਾ, ਹਾਂਜੀ। ਤੇ ਬੜਾ ਸ਼ਾਨਦਾਰ ਵਿਊ ਬਣਦਾ ਜੀ ਆ। ਤੇ ਇੱਕ ਜਾਹੋ ਜਲਾਲ ਜਿਹੜਾ ਨਾ Maharaja Ranjit Singh ਦਾ ਇਹ 'ਚ ਵੇਖਣ ਵਾਲਾ। ਅੱਛੀਆਂ ਯੁੱਧਾਂ ਦਾ ਜੇ ਤੁਸੀਂ ਵੇਖੋਗੇ ਨਾ, ਆ ਪੂਰਾ ਇੰਝ ਲੱਗਦਾ ਦੂਸਰਾ ਯੁੱਧ, ਆਹ ਤੀਜੇ ਯੁੱਧ ਦਾ ਵਿਊ ਆ, ਹਾਂਜੀ। ਆਹ ਚੌਥੇ ਦਾ ਜਿੱਥੇ ਪ੍ਰਿੰਸ ਖੜਕ ਸਿੰਘ ਨੇ ਜਿਹੜਾ ਉਹ ਕਮਾਂਡ ਕੀਤੀ ਆ, ਤੇ ਨਾਲ akali foola singh ਜੀ ਵੀ ਆ। ਤੇ ਆਹ ਜੇ ਪੰਜਵੇਂ ਦਾ, ਇਹ 'ਚ ਵੀ akali foola singh ਜੀ ਤੇ ਪ੍ਰਿੰਸ ਜਿਹੜੇ ਆ ਖੜਕ ਸਿੰਘ ਜੀ ਆ। ਤੇ ਇੱਧਰ Maharaja Ranjit Singh ਨੇ ਜਿਹੜਾ ਆ ਯੁੱਧ ਜਿਹੜਾ ਲੜਿਆ, ਤੇ ਆਵਾਜ਼ਾਂ ਉਸੇ ਤਰ੍ਹਾਂ ਆਉਂਦੀਆਂ, ਜੈਕਾਰੇ ਵੀ ਵਿੱਚ ਵਿੱਚ ਵੱਜਦੇ ਆ। ਤੇ ਉਸ ਟਾਈਮ 'ਤੇ ਡੈਫੀਨੇਟਲੀ ਇਹ ਚੀਜ਼ ਜਿਹੜੀ ਆ ਹੁੰਦੀ ਹੋਏਗੀ। ਇਹ ਬਹੁਤ ਮਹਾਰਾਜ ਤੋਂ ਸ਼ਕਤੀ ਲੈ ਕੇ ਚੱਲਦੀ ਚੱਲਣ ਵਾਲੀ ਫੌਜ ਸੀ ਖਾਲਸੇ ਦੀ। ਤੇ ਬੜੀਆਂ ਇਹਨਾਂ ਨੇ ਜਿੱਦਾਂ ਜਿੱਥੇ ਵੀ ਜਾਂਦੇ ਆ ਉਹਨਾਂ ਨੇ ਪੂਰੀ ਐ ਤਨਦੇਹੀ ਨਾਲ ਜਿਹੜੀ ਆ ਲੜਾਈਆਂ ਲੜ ਕੇ ਤੇ ਯੁੱਧ ਜਿੱਤਿਆ। ਪੰਜ ਪੀੜ੍ਹੀਆਂ ਜਿਹੜੀਆਂ Maharaja Ranjit Singh ਦੀਆਂ ਜਿਹੜੀਆਂ ਇਸ ਕੰਮ ਨੂੰ ਪੂਰਾ ਕਰਨ 'ਤੇ ਲੱਗੀਆਂ ਵਾ।
ਆਹ ਦਰ- ਜਿਹੜੀ ਫੋਟੋ ਹੈ ਨਾ, Maharaja Ranjit Singh ਦੇ ਇਹ ਰਾਜਕਾਲ 'ਚ ਜਿਹੜਾ ਕਾਲ ਪੈਣ 'ਤੇ ਉਹਨਾਂ ਨੇ ਆਪਣਾ ਅਨਾਜ ਦੇ ਭੰਡਾਰ ਖੋਲ੍ਹਤੇ ਅਤੇ ਬਜ਼ੁਰਗ ਅਤੇ ਨਾਲ ਉਹਦਾ ਪੋਤਰਾ ਦਰ ਇਹ 'ਚ ਦਿਖਾਇਆ ਗਿਆ, ਜਿਹਦੇ ਕੋਲ ਅਨਾਜ ਦੀ ਪੰਡ ਨਹੀਂ ਸੀ ਚੁੱਕੀ ਜਾਂਦੀ ਅਤੇ Maharaja Ranjit Singh ਭੇਸ ਵਟਾ ਕੇ ਨਾ ਅਤੇ ਇਹ ਦੇਖਦਾ ਸੀ ਵੀ ਇਹ ਮੈਂ ਜੋ ਇਹ ਆਰਡਰ ਦਿੱਤੇ ਉਹ ਇੰਪਲੀਮੈਂਟ ਸਹੀ ਹੋ ਰਹੇ ਕਿ ਨਹੀਂ, ਅਤੇ ਉਹਨਾਂ ਨੇ ਪੰਡ ਸਿਰ 'ਤੇ ਚੁੱਕ ਕੇ ਅਤੇ ਉਹ ਪਹੁੰਚਾਈ ਉਹਨਾਂ ਦੇ ਘਰ। ਅਤੇ ਜਦੋਂ ਬਾਅਦ 'ਚ ਕਹਿੰਦੇ ਆ ਬਜ਼ੁਰਗ ਨੂੰ ਪਤਾ ਲੱਗਾ ਅਤੇ ਉਹਨੇ ਮਹਿਸੂਸ ਕੀਤਾ ਤਾਂ ਮਹਾਰਾਜ ਨੇ ਇਹੋ ਜਵਾਬ ਦਿੱਤਾ ਵੀ ਅਸੀਂ ਤਾਂ ਰਾਜੇ ਨਹੀਂ, ਅਸੀਂ ਤਾਂ ਸੇਵਕ ਆ ਜਨਤਾ ਦੇ। ਜਿਸ ਤਰ੍ਹਾਂ ਅੱਜ ਦੇ ਲੀਡਰ ਕਹਿ ਦਿੰਦੇ ਨਾ, ਪਰ ਅਮਲ ਇਸ ਤਰ੍ਹਾਂ। ਆਹ ਜਿਹੜੀ ਤਸਵੀਰ ਆ ਨਾ, ਇਹ 'ਚ ਇੱਕ ਮਾਤਾ ਜਿਹੜੀ ਨਾ ਆਪਣਾ ਭਾਂਡਾ ਲੈ ਕੇ ਜਿਹੜੀ ਹੈ ਨਾ Maharaja Ranjit Singh ਦੇ ਘੋੜੇ ਦੇ ਲਾਗੇ ਭੱਜੀ ਆਈ ਦਿਖਦੀ ਆ। ਅਤੇ ਇਹਦੇ ਬਾਰੇ ਵੀ ਇਹ ਪ੍ਰਚਲਿਤ ਆ ਵੀ ਮਾਤਾ ਨੂੰ ਮਤਲਬ ਜਦੋਂ ਆ ਕੇ ਅਤੇ ਮਾਤਾ ਨੇ ਕਿਹਾ ਵੀ ਇਹ ਮੈਨੂੰ ਤਾਂ ਪਤਾ ਲੱਗਾ Ranjit Singh ਦੇ ਨਾਲ ਜਿਹੜਾ ਵੀ ਚੀਜ਼ ਛੋਹ ਜਾਂਦੀ ਉਹ ਪਾਰਸ ਹੈਗਾ ਅਤੇ ਉਹ ਸੋਨਾ ਬਣ ਜਾਂਦੀ ਆ। ਅਤੇ ਉਹ ਆਪਣਾ ਜਿਹੜਾ ਭਾਂਡਾ ਉਹ ਮਹਾਰਾਜ ਨੂੰ ਕਹਿੰਦੀ ਵੀ ਤੁਸੀਂ ਛੋਹ ਦਿਓ, ਇਹ ਵੀ ਮਤਲਬ ਜਿਹੜਾ ਸੋਨੇ ਦਾ ਬਣ ਜੂਗਾ। ਅਤੇ ਮਹਾਰਾਜ ਫਿਰ ਕਹਿੰਦੇ ਵੀ ਠੀਕ ਆ, ਜੇ ਤੂੰ ਹੁਣ ਆ ਗਈ ਨਾ ਮਾਤਾ, ਇਹ ਸੋਨੇ ਦਾ ਹੀ ਬਣੂਗਾ। ਅਤੇ ਉਹ ਸਿਪਾਹੀਆਂ ਨੇ ਉਹਨਾਂ ਨੇ ਕਿਹਾ ਵੀ ਇਹਨੂੰ ਪਿੱਛੇ ਨਾ ਕਰੋ, ਕੋਈ ਗੱਲ ਨਹੀਂ, ਇਹਨੂੰ ਸੋਨਾ ਮੋਹਰਾਂ ਦੇ ਕੇ ਤੋਰੋ। ਅਤੇ ਮਹਾਰਾਜ ਨੇ ਫਿਰ ਉਹ ਸੋਨੇ ਦੀਆਂ ਮੋਹਰਾਂ ਦੇ ਕੇ ਇਹਨੂੰ ਤੋਰਾ ਤੋਰਿਆ ਅਤੇ ਆਪਣੀ ਜਿਹੜੀ ਉਹ ਵਿਸ਼ਵਾਸ ਮਾਤਾ ਦਾ ਉਹ ਨਹੀਂ ਟੁੱਟਣ ਦਿੱਤਾ। ਆਹ ਜਿਹੜਾ ਦ੍ਰਿਸ਼ ਹੈ ਨਾ ਅਟਕ ਦਾ, ਇਹ ਜਦੋਂ ਅਟਕ ਦਾ ਪੁਲ ਜਿਹੜਾ ਇਹਨਾਂ ਨੇ ਤੋੜ ਦਿੱਤਾ ਅਫਗਾਨੀਆਂ ਨੇ, ਅਤੇ ਉਸ ਟਾਈਮ 'ਤੇ Maharaja Ranjit Singh ਜਿਹੜਾ ਆਪ ਅਟਕ ਦੇ ਵਿੱਚ ਪਹਿਲਾਂ ਘੋੜਾ ਆਪਣਾ ਇਹਨਾਂ ਨੇ ਠੇਲਿਆ ਅਤੇ ਇੱਕ ਬਹਾਦਰੀ ਦੀ ਮਿਸ਼ ਮਿਸਾਲ ਆ, ਜਿਹੜਾ ਲੀਡਰ ਆ ਨਾ ਉਹ ਅੱਗੇ ਹੋ ਕੇ ਇਸ ਤਰ੍ਹਾਂ ਲੜਦਾ ਅਤੇ ਮਗਰ ਫੌਜ ਫਿਰ ਉਸੇ ਤਰ੍ਹਾਂ ਸਾਥ ਦਿੰਦੀ ਆ। ਇਹਦੀ ਵੀ ਜਿੱਤ ਹੋਈ, ਬੜੀ ਸ਼ਾਨਦਾਰ ਜਿੱਤ ਇਹਨਾਂ ਨੇ ਕੀਤੀ ਸੀ ਜੀ। Maharaja Ranjit Singh ਨੇ ਨਾ ਅਠਾਰਾਂ ਸੌ ਤੀਹ 'ਚ ਜਿਹੜਾ ਫੌਜ ਦਾ ਆਧੁਨਿਕੀਕਰਨ ਕੀਤਾ ਅਤੇ ਇਹ 'ਚ ਨਾ ਨਪੋਲੀਅਨ ਰਹੇ ਦੋ ਅਫਸਰ ਜਿਹੜੇ ਉਹ ਵੀ ਭਰਤੀ ਕੀਤੇ, ਜਿਹੜੇ ਫੌਜ ਦੇ ਨਾਲ ਜਿਹੜਾ ਨਾ ਉਹ ਜਿਹਨੂੰ ਕਹਿੰਦੇ ਵੀ ਆਧੁਨਿਕ ਮੋਡਰਨ ਤਰੀਕੇ ਨਾਲ ਜਿਹੜੀ ਉਹਨਾਂ ਨੂੰ ਸਿਖਲਾਈ ਦੇ ਸਕਣ। ਅਤੇ ਆਹ ਉਸ ਚੀਜ਼ ਇਹਦਾ ਜਿਹੜਾ ਨਾ ਇਹਨਾਂ ਨੇ ਦ੍ਰਿਸ਼ ਬੜੇ ਵਧੀਆ ਢੰਗ ਨਾਲ ਜਿਹੜਾ ਦਰਸਾਇਆ ਵਾ ਵੇਖਣ ਨੂੰ। ਹੁਣ ਇਹ ਕੁਛ ਸਟੈਚੂ ਵੀ ਆ, ਕੁਛ ਪਿੱਛੇ ਜਿਹੜੀ ਉਹ ਤਸਵੀਰਾਂ ਵੀ ਆ, ਅਤੇ ਕੁੱਲ ਮਿਲਾ ਕੇ ਦ੍ਰਿਸ਼ ਜਿਹੜਾ ਬਹੁਤ ਮਤਲਬ ਇਹ ਐਕਚੁਅਲ ਦੇ ਲਾਗੇ ਲੱਗਦਾ। ਆਹ ਜਿਹੜਾ ਦ੍ਰਿਸ਼ ਆ ਨਾ, ਇਹ kahenoor ਦੀ ਹੀਰੇ ਦੀ ਪ੍ਰਾਪਤੀ ਜਿਹੜੀ ਹੈ ਨਾ ਉਹਦਾ ਵਾ, ਅਠਾਰਾਂ ਸੌ ਤੇ ਚੌਦਾਂ 'ਚ ਹੋਈ ਆ। Maharaja Ranjit Singh ਨੂੰ ਜਿਹੜਾ ਸ਼ਾਹ ਸ਼ੁਜਾ ਜਿਹੜਾ ਨਾ ਉਹ ਇਹ kahenoor hira ਜਿਹੜਾ ਦੇਣ ਵਾਸਤੇ ਸਾਹਮਣੇ ਹਾਜ਼ਰ ਆ। ਅਤੇ ਇਹਦੇ ਬਾਰੇ ਜਿਹੜਾ ਇਹਨਾਂ ਨੇ ਇਤਿਹਾਸ ਦੱਸਿਆ ਵੀ ਸ਼ਾਹ ਸ਼ੁਜਾ ਜਿਹੜਾ ਇਹਨੂੰ ਕਸ਼ਮੀਰ ਦੇ ਗਵਰਨਰ ਨੇ ਨਾ ਜਿਹੜਾ ਬੰਦੀ ਬਣਾ ਲਿਆ ਸੀ ਅਤੇ Maharaja Ranjit Singh ਨੇ ਇਹਨੂੰ ਛੁਡਾਇਆ ਅਤੇ ਉਹਦੀ ਘਰ ਦੀ ਨੂੰ ਵੀ ਸ਼ਰਨ ਦਿੱਤੀ ਸੀ ਪਹਿਲਾਂ, ਅਤੇ ਉਹਦੇ ਵਿੱਚ ਫਿਰ ਇਹਨੇ ਆਪਣਾ ਜਿਹੜਾ ਨਾ kahenoor hira ਜਿਹੜਾ Maharaja Ranjit Singh ਨੂੰ ਸੌਂਪਿਆ।
ਆਹ ਜਿਹੜਾ ਦ੍ਰਿਸ਼ ਆ ਨਾ, ਇਹ ਰੋਪੜ ਸੰਧੀ ਦਾ ਵਾ। ਇਹ ਛੱਬੀ ਅਕਤੂਬਰ ਅਠਾਰਾਂ ਸੌ ਇਕੱਤੀ ਨੂੰ ਜਿਹੜੀ ਨਾ ਰੋਪੜ ਸੰਧੀ ਹੋਈ ਆ। ਦੋਵੇਂ ਜਿਹੜੇ ਇਹ Maharaja Ranjit Singh ਵੀ ਹਾਥੀ 'ਤੇ ਚੜ੍ਹੇ ਆ ਅਤੇ ਉੱਧਰੋਂ ਭਾਰਤ ਦੇ ਗਵਰਨਰ ਜਨਰਲ ਜਿਹੜਾ ਵਿਲੀਅਮ ਬੈਟਿਕ ਜਿਹੜਾ ਨਾ ਉਹ ਵੀ ਹਾਥੀ 'ਤੇ ਚੜ੍ਹਿਆ। ਅਤੇ ਇਹ ਸੰਧੀ ਦੇ ਉਹ ਦ੍ਰਿਸ਼ ਆ ਜਿਹੜੇ ਬੜੇ ਆਹ ਦੇਖੋਗੇ ਤਾਂ ਲੱਗਦਾ ਹੀ ਨਹੀਂ ਗਿਆ ਵੀ ਐਕਚੁਅਲ ਨਹੀਂ ਗਾ, ਇੰਝ ਲੱਗਦਾ ਵੀ ਸਾਹਮ ਆਹਮੋ ਸਾਹਮਣੇ ਜਿਹੜੀ ਆ ਉਹ ਗੱਲ ਹੋਣ ਡਈ ਆ। ਅਤੇ ਇਹ ਮਤਲਬ ਇਤਿਹਾਸਕ ਜਿਹੜੀ ਸੰਧੀ ਸੀ, ਜਿਹੜੀ ਜਿਨ੍ਹਾਂ ਦਾ ਕਿ ਕਿਤੇ ਸੂਰਜ ਨਹੀਂ ਛਿਪਦਾ, ਉਹਨਾਂ ਨੂੰ ਮਜਬੂਰਨ ਜਿਹੜੀ ਆ Maharaja Ranjit Singh ਦੀ ਬਹਾਦਰੀ ਦੇ ਅੱਗੇ ਗੋਡੇ ਟੇਕ ਕੇ ਜਿਹੜੀ ਉਹ ਕਰਨੀ ਪਈ ਆ। ਅਤੇ ਇਹ ਛੱਬੀ ਅਕਤੂਬਰ ਅਠਾਰਾਂ ਸੌ ਇਕੱਤੀ ਨੂੰ ਰੋਪੜ ਵਿਖੇ ਹੋਈ ਹੈ। ਇਹ ਫੋਟੋ 'ਚ ਨਾ Maharaja Ranjit Singh ਦੀ ਦਿਆਲਤਾ ਬਾਰੇ ਜਿਹੜਾ ਨਾ ਉਹ ਦਰਸਾਇਆ ਗਿਆ ਵੀ Maharaja Ranjit Singh ਬਹੁਤ ਦਿਆਲੂ ਜਿਹੜੇ ਆ ਨਾ ਰਾਜੇ ਸਨ। ਅਤੇ ਇਹਨਾਂ ਨੇ ਮਤਲਬ ਹਦਾਇਤਾਂ ਦੇ ਰੱਖੀਆਂ ਸੀ ਕਿ ਮਸਜਿਦ ਨੂੰ, ਕਿਸੇ ਵਿਅਕਤੀ ਨੂੰ, ਕਿਸੇ ਫਸਲ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ। ਅਤੇ ਇਹ ਜਦੋਂ ਇਹਨਾਂ ਦੀ ਮੁਹਿੰਮ ਜਾਰੀ, ਉਹਦੇ ਅੱਗੇ ਬੱਚਾ ਆ ਗਿਆ ਅਤੇ ਬੱਚੇ ਨੂੰ ਆਪ ਮਹਾਰਾਜ ਨੇ ਜਿਹੜਾ ਨਾ ਚੁੱਕ ਕੇ ਬਚਾਇਆ। ਉਹਦਾ ਇੱਕ ਇਹ ਤਸਵੀਰ 'ਚ ਜਿਹੜਾ ਉਹ ਸ਼ੋਅ ਕੀਤਾ ਗਿਆ ਜੀ। ਆਹ ਜਿਹੜਾ ਦ੍ਰਿਸ਼ ਆ ਨਾ, ਇਹ 'ਚ ਇਹਨਾਂ ਨੇ Maharaja Ranjit Singh ਜਿਹੜੇ ਨਾ ਉਹ ਲਾਹੌਰ 'ਚੋਂ ਲੰਘ ਰਹੇ ਸੀ, ਬੇਰੀਆਂ ਨੂੰ ਵੱਟੇ ਮਾਰਨ ਡੇ ਸੀ ਬੱਚੇ, ਅਤੇ ਇੱਕ ਵੱਟਾ ਜਿਹੜਾ ਉਹ ਮਹਾਰਾਜ ਨੂੰ ਵੱਜ ਗਿਆ ਅਤੇ ਜਿਹੜੇ ਸਿਪਾਹੀ ਆ ਉਹਨਾਂ ਨੇ ਬੱਚੇ ਨੂੰ ਫੜ ਲਿਆਂਦਾ। ਅਤੇ ਮਹਾਰਾਜ ਨੇ ਜਦੋਂ ਉਹਨਾਂ ਨੂੰ ਪੁੱਛਿਆ ਵੀ ਕਿਉਂ ਬਈ ਕਿਉਂ ਵੱਟਾ ਮਾਰਿਆ, ਤਾਂ ਉਹਨੇ ਕਿਹਾ ਵੀ ਬੇਰੀ ਨੂੰ ਮਾਰਿਆ, ਤੁਹਾਨੂੰ ਵੱਜ ਗਿਆ। ਅਤੇ ਫਿਰ ਪੁੱਛਿਆ ਗਿਆ ਵੀ ਬੇਰੀ ਜਿਹੜੀ ਆ ਉਹ ਕਿਉਂ ਵੱਟੇ ਮਾਰਦੇ ਬੇਰੀ ਨੂੰ? ਕਹਿੰਦੇ ਜੀ ਮਿੱਠੇ ਬੇਰ ਮਿਲਦੇ ਆ। ਮਹਾਰਾਜ ਨੇ ਕਿਹਾ ਵੀ ਜੇ ਇਹਨਾਂ ਨੂੰ ਉੱਥੇ ਮਿੱਠੇ ਬੇਰ ਮਿਲਦੇ ਆ ਬਈ ਛੱਡ ਦਿਓ ਇਹਨੂੰ, ਮੋਹਰਾਂ ਦਿਓ, ਮੋਹਰਾਂ ਦੇ ਕੇ ਤੋਰੋ। ਜੇ ਬੇਰੀ ਨੂੰ ਮਾਰੇ ਤਾਂ ਬੇਰ ਮਿਲਦੇ ਤਾਂ ਮਹਾਰਾਜ ਨੂੰ ਵੱਜਾ ਤਾਂ ਫਿਰ ਤਾਂ ਕੋਈ ਜ਼ਿਆਦਾ ਹੀ ਵੱਡੀ ਚੀਜ਼ ਮਿਲਣੀ ਚਾਹੀਦੀ ਆ। ਇਹ ਵੀ ਇੱਕ ਨਾ ਉਹਦੀ ਦਿਆਨ ਦਿਆਲੂਪਨ ਦੀ ਜਿਹੜੀ ਨਾ ਇੱਕ ਨਿਸ਼ਾਨੀ ਸੀ Maharaja Ranjit Singh ਦੀ। ਆਹ ਨਾ ਬੜੇ ਸੁੰਦਰ ਲਿਖਾਈ 'ਚ ਕੋਈ ਕੁਰਾਨ ਲਿਖ ਕੇ ਲਿਆਇਆ ਸੀ ਅਤੇ ਮਹਾਰਾਜ ਅੱਗੇ ਉਹਨੇ ਫਿਰ ਪੇਸ਼ ਕੀਤੀ ਸੀ ਵੀ ਇਹਦੀ ਕੀਮਤ ਕੋਈ ਦਿਓ, ਅਤੇ ਮਹਾਰਾਜ ਨੇ ਜਿਹੜੀ ਨਾ ਉਹਦੀ ਉਹ ਕੀਮਤ ਦੇ ਕੇ ਵੱਧ ਤੋਂ ਵੱਧ ਖਰੀਦ ਲਈ, ਹਾਲਾਂਕਿ ਉਹਨਾਂ ਦੇ ਧਰਮ ਨਾਲ ਵੀ ਸੰਬੰਧਿਤ ਨਹੀਂ ਸੀ। ਫਿਰ ਫਕੀਰ ਅਜੀਜ਼ੁਦੀਨ ਨੂੰ ਇਹ ਜਿਹੜੀ ਹੈ ਨਾ ਇਹ ਭੇਟਾ ਜਿਹੜੀ ਉਹ ਦਿੱਤੀ ਇਹਨਾਂ ਨੇ। ਆਹ ਨਾ Maharaja Ranjit Singh ਦਾ ਫੈਮਿਲੀ ਟਰੀ ਆ ਅਤੇ ਇਹ ਦੇਸਾ ਬੁੱਧ ਸਿੰਘ, ਬੁੱਧ ਸਿੰਘ ਦੇਸਾ ਬੁੱਧ ਸਿੰਘ ਦੇ ਨਾਂ ਨਾਲ ਹੀ ਮਸ਼ਹੂਰ ਹੋਇਆ। ਦੇਸਾ ਉਹਨਾਂ ਦੀ ਘੋੜੀ ਦਾ ਨਾਂ ਸੀ। ਵੈਸੇ ਇਹਨਾਂ ਨੇ ਕਹਿੰਦੇ ਆ ਅੰਮ੍ਰਿਤ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਕੋਲ ਛਕਿਆ। ਇਹ ਇਹਨਾਂ ਦਾ ਪਹਿਲਾਂ ਬੁੱਢਾ ਮੱਲ ਨਾਂ ਸੀ ਅਤੇ ਫਿਰ ਬਾਅਦ 'ਚ ਇਹ ਬੁੱਧ ਸਿੰਘ ਜਿਹੜਾ ਨਾਂ ਅੰਮ੍ਰਿਤ ਛਕ ਕੇ ਬਣਿਆ। ਫਿਰ ਅੱਗੇ ਨੋਹ ਸਿੰਘ ਜੀ, ਉਹਨਾਂ ਤੋਂ ਅੱਗੇ ਚੜ੍ਹਤ ਸਿੰਘ ਜੀ ਜਿਹੜੇ ਇਹਦੇ ਦਾਦਾ ਜੀ ਸੀ ਇਹਨਾਂ ਦੇ Maharaja Ranjit Singh ਦੇ, ਅਤੇ ਫਿਰ ਇਹਨਾਂ ਦੇ ਪਿਤਾ ਜੀ ਮਹਾਂ ਸਿੰਘ ਅਤੇ ਫਿਰ Ranjit Singh ਜੀ। ਇਹ ਪੰਜ ਪੀੜ੍ਹੀਆਂ ਜਿਹੜੀਆਂ ਨਾ ਪੂਰੀਆਂ ਲੱਗ ਗਈਆਂ। ਖਾਲਸਾ ਰਾਜ ਦੀ ਸ਼ਤਾਬਦੀ ਦਾ ਜਿਹੜਾ ਮਨ 'ਚ ਜਿਹੜੀ ਹੈ ਨਾ ਖਾਹਿਸ਼, ਇਹ ਦੇਸਾ ਬੁੱਧ ਸਿੰਘ ਦੇ ਸੀ ਅਤੇ ਵੇਖ ਲਓ ਕਿੱਥੇ ਜਾ ਕੇ ਪੂਰੀ ਹੋਈ। ਕਿੰਨੇ ਯੋਧੇ ਜਿਸ ਤਰ੍ਹਾਂ ਬੰਦਾ ਸਿੰਘ ਜੀ ਬਹਾਦਰ ਅਤੇ ਆਪਣਾ ਬਾਬਾ ਦੀਪ ਸਿੰਘ ਜੀ ਸ਼ਹੀਦ ਤੇ ਕਿੰਨੇ ਹੋਰ ਸ਼ਹੀਦ ਸਿੰਘ ਹੋਏ ਤੇ ਫਿਰ ਜਾ ਕੇ ਖਾਲਸਾ ਰਾਜ ਬਣਿਆ ਸੀ। ਤੇ ਕਿੰਨੀ ਜਿਹੜੀ ਘਾਲਣਾ ਕਰਨੀ ਪਈ ਤੇ ਪੰਜ ਪੀੜ੍ਹੀਆਂ ਤੱਕ ਇੱਕੋ ਦ੍ਰਿੜਤਾ ਦੇ ਨਾਲ ਜਿਹੜਾ ਰਹਿਣਾ ਜਿਹੜਾ ਬੜੀ ਵੱਡੀ ਗੱਲ ਆ। Maharaja Ranjit Singh ਨਹੀਂ ਰਹੇ ਆ, ਬੜੀ ਮਹਾਰਾਜ ਦੀ ਇਹਨਾਂ ਦੀ ਕਿਰਪਾ ਸੀ ਤੇ ਇਹਨਾਂ ਨੇ ਸਾਰੇ ਲਗਭਗ ਯੁੱਧ ਜਿਹੜੇ ਜਿੱਤੇ ਆ। ਤੇ ਵਰਲਡ 'ਚ ਜਿਹੜਾ ਬੀ ਬੀ ਸੀ ਦੇ ਅਨੁਸਾਰ ਅੱਜ ਤੱਕ ਦੇ ਜਿਹੜੇ ਨਾ ਸਾਰਿਆਂ ਨਾਲੋਂ ਮਹਾਨ ਜਿਹੜੇ ਲੀਡਰ ਆ ਨਾ, ਉਹ ਇਹਨਾਂ ਨੂੰ ਗਿਣਿਆ ਗਿਆ ਵਾ, ਹਾਲਾਂਕਿ ਇਹ ਕੋਰੇ ਅਨਪੜ੍ਹ ਸਨ। ਰਾਮਬਾਗ ਦਾ ਨਕਸ਼ਾ ਜੇ ਪੁਰਾਣਾ, ਜਿਹ 'ਚ ਚੁਰਾਸੀ ਏਕੜ ਜ਼ਮੀਨ ਹੁੰਦੀ ਸੀ, ਇਸ ਵੇਲੇ ਮੇਰੇ ਖਿਆਲ ਇਹਦੇ ਥੱਲੇ ਜਿਹੜੀ ਸੱਤਰ ਕੁ ਏਕੜ ਹੀ ਆ, ਪਰ ਦਰਖਤ ਜਿਹੜੇ ਉਹ ਪੁਰਾਣੇ ਉਸੇ ਤਰ੍ਹਾਂ ਹੀ ਲੱਗੇ ਹੋਏ। Maharaja Ranjit Singh ਦੇ ਸੋਨੇ ਦੇ ਸਿੰਘਾਸਨ ਦੀ ਜਿਹੜੀ ਨਾ ਉਹ ਤਸਵੀਰ ਆ। ਆਹ ਜਿਹੜੀ ਹਵੇਲੀ ਆ ਪੁਰਾਣੀ ਜਿਹੜੀ ਗੁਜਰਾਂਵਾਲਾ ਵਿਖੇ ਆ, ਜਿੱਥੇ Maharaja Ranjit Singh ਦਾ ਜਿਹੜਾ ਨਾ ਜਨਮ ਹੋਇਆ ਜੀ, ਉਹਦੀ ਤਸਵੀਰ। Maharaja Ranjit Singh ਪਨੋਰਮਾ ਜਿਹੜਾ ਨਾ ਕੰਪਨੀ ਬਾਗ 'ਚ, ਮੇਰੇ ਨਾਲ ਸਰਦਾਰ ਲਖਵੀਰ ਸਿੰਘ, ਅਸੀਂ ਦੋਵਾਂ ਨੇ ਵੇਖ ਕੇ ਜਿਹੜੇ ਨਾ ਉਹ ਸਾਰੀ ਇਹਦਾ ਨਿਰੀਖਣ ਕੀਤਾ ਤੇ ਤੁਹਾਨੂੰ ਵੀ ਮਤਲਬ ਇਹ ਜਿਹੜਾ ਦਿਖਾ ਰਹੇ ਆ। ਬਾਕੀ ਵੀਰੋ ਇੱਕ ਚੀਜ਼ ਜਿਹੜੀ ਇੱਥੋਂ ਮਤਲਬ ਸਪਸ਼ਟ ਹੁੰਦੀ ਹੈ, ਜੇ Maharaja Ranjit Singh ਦਾ ਫੈਮਿਲੀ ਟਰੀ ਦੇਖੋਗੇ ਨਾ, ਤੇ ਬੁੱਧ ਸਿੰਘ ਜੀ ਜਿਨ੍ਹਾਂ ਨੂੰ ਦੇਸਾ ਬੁੱਧ ਸਿੰਘ ਜੀ ਕਹਿੰਦੇ ਸੀ, ਉੱਥੋਂ ਸ਼ੁਰੂ ਹੋਈ ਆ ਪੀੜ੍ਹੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਿਆ। ਤੇ ਤੁਸੀਂ ਦੇਖੋ ਵੀ ਉਹਨਾਂ ਨੇ ਮਨ 'ਚ ਜਿਹੜਾ ਦ੍ਰਿੜਤਾ ਕੀਤੀ ਸੀ ਵੀ ਅਸੀਂ ਇੱਕ khalsa raj ਬਣਾਉਣਾ, ਤੇ ਕਿੱਥੇ ਜਾ ਕੇ ਪੰਜ ਪੀੜ੍ਹੀਆਂ ਦੀ ਉਹ ਲਗਾਤਾਰ ਦ੍ਰਿੜਤਾ ਦਾ ਜਿਹੜਾ ਨਾ ਉਹ ਰਿਜ਼ਲਟ ਇਹ ਨਿਕਲਿਆ ਕਿ khalsa raj ਬਣਿਆ, ਜਿਹਨੇ ਸਾਰੇ ਧਰਮਾਂ ਨੂੰ ਜਿਹੜੀ ਹੈ ਨਾ ਐ ਇੱਕ ਬਰਾਬਰ ਰੱਖ ਕੇ ਤੇ ਐ ਇਨਸਾਫ ਕੀਤਾ। ਤੇ ਜਿਹੜਾ ਅੱਜ ਵੀ ਬੀ ਬੀ ਸੀ ਜਿਹੜਾ ਉਹਨੇ ਜਦੋਂ ਇਹਦਾ ਨਿਰ- ਕੀਤਾ ਵਾ ਕਈ ਸਾਲਾਂ ਬਾਅਦ, ਤੇ ਉਹ ਫਿਰ Maharaja Ranjit Singh ਨੂੰ ਜਿਹੜਾ ਉਹ ਇਹ ਐਲਾਨਿਆ ਵੀ ਇਹ ਜਿਹੜਾ ਸਾਰਿਆਂ ਨਾਲੋਂ ਵਧੀਆ ਜਿਹੜਾ ਲੀਡਰ ਸੀ, ਸਾਰਿਆਂ ਨਾਲੋਂ ਵਧੀਆ ਮਹਾਰਾਜਾ ਸੀ। ਤੇ ਇਹ ਇੱਕ ਬੜੀ ਵੱਡੀ ਮਿਸਾਲ ਆ, ਹਾਂਜੀ। ਤੇ ਇੱਥੇ ਨਾ ਛੇ ਯੁੱਧ ਜਿਹੜੇ Maharaja Ranjit Singh ਦੇ ਉਹ ਦਰਸਾਏ ਗਏ ਆ। ਕਿਤੇ ਆ ਕੇ ਤੁਸੀਂ ਵੇਖੋਗੇ ਨਾ ਤੇ ਬੱਚਿਆਂ ਨੂੰ ਦਿਖਾਓਗੇ, ਉਹਨਾਂ ਨੂੰ ਪਤਾ ਲੱਗੂਗਾ ਵੀ ਅਸੀਂ ਕਿਹੜੇ ਵਿਰਸੇ ਦੇ ਵਾ ਵਾਰਸ ਹਾਂ, ਹਾਂਜੀ। ਤੇ ਜਦੋਂ ਵੀ ਆਓ ਅੰਮ੍ਰਿਤਸਰ, ਅੰਮ੍ਰਿਤਸਰ ਮੇਰੇ ਖਿਆਲ ਦਰਬਾਰ ਸਾਹਿਬ ਤੋਂ ਢਾਈ ਤਿੰਨ ਕਿਲੋਮੀਟਰ ਤੋਂ ਵੱਧ ਨਹੀਂ ਹੋ ਸਕਦਾ। ਤੇ ਆ ਕੇ ਵੇਖੋ, ਫੀਸ ਸਿਰਫ ਦਸ ਰੁਪਈਏ ਆ, ਤੇ ਵੇਖ ਕੇ ਬੱਚਿਆਂ ਨੂੰ ਵਿਖਾਓ, ਉੱਥੇ ਪਤਾ ਲੱਗ ਜਦੋਂ ਆਪਾਂ ਖਾਸ ਕਰਕੇ ਉਹ ਯੁੱਧ ਦੇ ਜਿਹੜੇ ਸੀਨ ਵਿਖਾਏ ਆ ਨਾ ਛੇ, ਉਹ ਇੰਝ ਲੱਗਦਾ ਜਿਸ ਤਰ੍ਹਾਂ ਅਸੀਂ ਉਹ ਯੁੱਧ ਦੇ ਵਿੱਚ ਆਪ ਸ਼ਾਮਲ ਹੋਈਏ। ਤੇ ਬਾਕੀ ਤੁਸੀਂ ਵੀ ਕੋਸ਼ਿਸ਼ ਕਰਿਓ ਵੀਰੋ, ਜਦੋਂ ਆਉਂਦੇ ਤੇ ਵੇਖੋ ਆਪਣੇ ਵਿਰਸੇ ਨੂੰ, ਬੱਚਿਆਂ ਨੂੰ ਵਿਖਾਓ। ਤੇ ਖਾਸ
ਸਾਨੂੰ ਅੱਜ ਪਹਿਲੀ ਵਾਰ ਸਮਾਂ ਇਹ ਨਸੀਬ ਹੋਇਆ ਆ ਜੋ ਕੰਪਨੀ ਬਾਗ ਦੇ ਵਿੱਚ ਸਰਦਾਰ ਰਣਜੀਤ ਸਿੰਘ ਸਦਕਾ ਅੱਜ ਜੋ ਆਪਾਂ Maharaja Ranjit Singh ਦੇ ਇਤਿਹਾਸ ਬਾਰੇ ਜਾਣਕਾਰੀ ਇੱਥੋਂ ਪ੍ਰਾਪਤ ਹੋਈ ਹੈ, ਜਿਸ ਤਰ੍ਹਾਂ ਜੰਗਾਂ ਲੜੀਆਂ ਗਈਆਂ, ਕਿਸ ਤਰ੍ਹਾਂ ਉਹਨਾਂ ਨੇ ਪੰਡ ਚੁੱਕੀ ਆ, ਉਹ ਗਰੀਬਾਂ ਦੇ ਘਰ ਤੱਕ ਪਹੁੰਚਾ ਦਿੰਦੇ ਸੀ।
ਖਾਸ
ਉਹ ਸੀ ਰਾਜਾ ਨਿਰਪੱਖ, ਹਰ ਧਰਮ ਦਾ ਸਤਿਕਾਰ ਕਰਨ ਵਾਲਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਦੋਂ ਵੀ ਆਪਾਂ ਦਰਬਾਰ ਸਾਹਿਬ ਅੰਮ੍ਰਿਤਸਰ ਸਿਫਤੀ ਦੇ ਘਰ ਦਰਸ਼ਨ ਕਰਨ ਆਉਂਦੇ ਹਾਂ, ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਇਤਿਹਾਸਕ ਜਗ੍ਹਾ ਉੱਤੇ ਆਣ ਕੇ ਜ਼ਰੂਰ ਨਾਲ ਦੀ ਨਾਲ ਜਾਣਕਾਰੀ ਪ੍ਰਾਪਤ ਕਰ।
ਆਹ ਸਾਰਾ ਕੁਝ ਦੇਖ ਕੇ ਨਾ ਤੇ ਬਾਅਦ ਚ ਮਨ 'ਚ ਸੋਚਿਆ ਵੀ ਆ Maharaja Ranjit Singh ਦਾ ਜਿਹੜਾ ਬੁੱਤ ਜਿਹੜਾ ਜਰਾ ਕਿ ਦੇਖ ਹੀ ਜਾਈਏ। ਤੇ ਜੋ ਆ ਵੇਖੋ ਹਾਲਤ ਖਸਤਾ ਹੋਈ ਆ, ਟੈਲਾਂ ਡਿੱਗੀਆਂ ਪਈਆਂ। ਹਾਂਜੀ, ਆ ਤੇ ਫਰਸ਼ ਵੀ ਤੁਹਾਨੂੰ ਵਿਖਾ ਦਿੰਦਾ ਮੈਂ ਉੱਤੇ ਜਾ ਕੇ ਨਾ, ਫਰਸ਼ ਦਾ ਵੀ ਹਾਲ ਜਿਹੜਾ ਨਾ, ਆਹ ਫਰਸ਼ ਦਾ ਹਾਲ ਵੇਖ ਲਓ। ਹਾਂਜੀ, ਲਗਭਗ ਸਾਰਾ ਜਿਹੜਾ ਨਾ ਉਹ ਬਹਿ ਗਿਆ ਆ ਤੇ ਜ਼ਿਆਦਾ ਨਹੀਂ, ਥੋੜ੍ਹਾ ਹੀ ਕੰਮ ਆ ਇਹ, ਤਾਂ ਕਿਤੇ ਪ੍ਰਸ਼ਾਸਨ ਚਾਹੇ ਤਾਂ ਕਰਾ ਸਕਦਾ। ਬਾਕੀ ਵੀਰਿਓ ਜਿਹੜਾ ਆ Maharaja Ranjit Singh ਦੇ ਬੁੱਤ ਦੇ ਨਾਲ ਲਾਗੇ ਫਰਸ਼ ਫੁਰਸ਼ ਜਿਹੜੇ ਟੁੱਟੇ ਜਿਸ ਤਰ੍ਹਾਂ ਮੈਂ ਵਿਖਾਏ ਆ, ਇਹ ਜਿਹੜੀ ਹੈ ਨਾ ਪ੍ਰਸ਼ਾਸਨ ਨੂੰ ਜ਼ਰੂਰ ਇਸ ਪਾਸੇ ਧਿਆਨ ਦੇਣਾ ਬਣਦਾ ਵਾ। ਅਤੇ ਕੋਸ਼ਿਸ਼ ਕਰੋ ਇਸ ਵੀਡੀਓ ਨੂੰ ਸਾਰੇ ਪਾਸੇ ਜਿਹੜਾ ਜ਼ਰੂਰ ਭੇਜਿਓ, ਤਾਂ ਕਿ ਸ਼ੇਅਰ ਕਰੋਗੇ ਤਾਂ ਉਹਨਾਂ ਤੱਕ ਵੀ ਸ਼ਾਇਦ ਇਹ ਪਹੁੰਚ ਜਾਵੇ ਅਤੇ ਉਹਨਾਂ ਦਾ ਵੀ ਧਿਆਨ ਇਸ ਪਾਸੇ ਪਵੇ। ਅਤੇ ਆਹ ਵੇਖੋ ਗਲ 'ਚ ਜੇ ਹਾਰ ਪਾਉਂਦੇ ਆ ਤਾਂ ਉਹਨਾਂ ਦੇ ਸਤਿਕਾਰ ਲਈ ਪਾਉਂਦੇ ਆ, ਅਤੇ ਕੋਈ ਟਾਈਮ ਆਉਂਦਾ ਉਹਨੂੰ ਲਾਹੁਣਾ ਵੀ ਜ਼ਰੂਰੀ ਆ। ਆਪਾਂ ਤਾਂ ਇੱਕ ਮਿੰਟ 'ਚ ਲਾਹ ਕੇ ਉਹ ਮਾਰਦੇ ਹਾਂ ਹਾਰ, ਪਰ ਇਹ ਉਸੇ ਤਰ੍ਹਾਂ ਪਿਆ ਰਹਿੰਦਾ ਅਤੇ ਜਿੰਨਾ ਚਿਰ ਗਲ ਨਾ ਜਾਵੇ ਉਨਾ ਚਿਰ ਕਦੀ ਵੀ ਕੋਈ ਇਹਨੂੰ ਮਤਲਬ ਲਾਹੁਣ ਦੀ ਖੇਚਲ ਨਹੀਂ ਕਰਦਾ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਹਾਰਾਜ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਚੰਗਾ ਜੀ।